ਦੱਸ ਦੇ ਕਿ ਮੇਲੇ 'ਚ ਪਹੁੰਚ ਗਏ ਹੋ। ਠੀਕ ਆ। ਇਧਰ ਨਿਕਲ ਰਿਹਾ ਜਲੇਬ, ਇਧਰ ਪਕੌੜੇ ਚੱਲਣ ਡੇ ਆ। ਹੈਂ, ਬੰਦੇ ਸਾਰੇ ਆਪਣੇ Sewadar ਪਹੁੰਚ ਗਏ ਆ। ਕਰੋ ਚੈੱਕ ਜਰਮਨ। ਇੱਧਰ ਇੱਧਰ ਵੇਖ ਲਓ, ਡੱਬਿਆਂ ਨੂੰ ਹੀ ਮੂੰਹ ਕੁੜੀ ਹੋਵੇ। ਸ਼ਰਮ ਕਰੋ ਕਿਤੇ, ਸ਼ਰਮ ਕਰੋ। 100 ਘੱਟ ਵਾ ਨਾ, ਘੱਟ ਵਾ ਦੇ, ਟੀਕਾ ਲਾ ਦੇ। ਹਾਂਜੀ, ਲੋ ਵੀ ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਤੇ ਹੋਰ ਸੁਣਾਓ ਨਵੀਆਂ ਤਾਜ਼ੀਆਂ ਕਿੱਦਾਂ ਸਾਰਿਆਂ ਦੇ? ਤੇ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸ਼ੁਰੂ। ਤੇ ਅੱਜ ਆਪਾਂ ਚੱਲੇ ਹਾਂ Gurdwara sahib, ਆਪਣੇ ਹੈਗਾ ਮੇਲਾ। ਤੁਹਾਨੂੰ ਦੱਸਿਆ ਪਿਛਲੇ ਵਲੌਗ 'ਚ ਵੇਖਿਆ ਤੁਸੀਂ, ਸੇਵਾ ਲਈ ਆਪਾਂ ਜੋੜੇ ਘਰ ਦੀ। ਤੇ ਅੱਜ ਹੈਗਾ ਮੇਲੇ ਵਾਲਾ ਆਖਰੀ ਦਿਨ, ਤੇ ਨਾਲੇ ਆਪਾਂ ਕਰਾਂਗੇ ਮੇਲਾ ਤੇ ਨਾਲੇ ਉੱਥੇ ਮੇਲੇ ਦਾ ਆਨੰਦ ਮਾਣਾਂਗੇ ਆਪਾਂ। ਤੁਹਾਨੂੰ ਸਾਰਿਆਂ ਨੂੰ ਕਰਾਵਾਂਗੇ ਦਰਸ਼ਨ ਤੇ ਸਾਰਾ ਵਲੌਗ ਸਾਰੇ ਮੇਰੇ ਸਾਰੇ ਜਿੰਨੇ ਵੀ ਭੈਣ ਭਰਾ ਜ਼ਰੂਰ ਵੇਖਿਓ। ਤੇ ਜਿੰਨਾ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮਨਤੇਜ ਆਪਣਾ ਵੀ ਹੋ ਗਿਆ ਇੱਧਰ ਤਿਆਰ, ਕਰੋ ਚੈੱਕ ਇੱਧਰ। ਟੌਰ ਟੱਪਾ ਕੱਢਿਆ ਮਨਤੇਜ ਨੇ ਪੂਰਾ ਅੱਜ ਤੇ। ਕਹਿੰਦਾ ਮੈਂ ਟੌਰ ਕੱਢ ਕੇ ਜਾਣੀ ਮੇਲੇ। ਟੌਰ ਕੱਢ ਕੇ ਜਾਣੀ ਫਿਰ। ਠੀਕ ਕਰਦੇ। ਹੈਲੋ ਗਾਇਸ ਸਾਰਿਆਂ ਨੂੰ।
Hello guys.
ਚਲੋ ਚੈੱਕ ਤੁਸੀਂ ਜੁੱਟ ਮੇਰਾ ਮੁੱਕਿਆ, ਵੇਖ ਸਕਦੇ ਤੁਸੀਂ। ਕਰੋ ਚੈੱਕ, ਮੇਲੇ 'ਚ ਪਹੁੰਚ ਗਏ ਆਪਾਂ। ਮਨਤੇਜ ਦੱਸ ਦੇ ਕਿ ਮੇਲੇ 'ਚ ਪਹੁੰਚ ਗਏ ਹੋ। ਓਏ ਦੱਸ ਦੇ। ਹੈਂ, ਠੀਕ ਆ। ਇਧਰ ਨਿਕਲ ਰਿਹਾ ਜਲੇਬ, ਇਧਰ ਪਕੌੜੇ ਚੱਲਣ ਡੇ ਆ। ਹੈਂ, ਬ੍ਰੈਡ ਵਾਲੇ ਇਹਦੇ ਦੂਜੇ ਪਾਲਕ ਵਾਲੇ, ਗੋਭੀ ਵਾਲੇ।
ਬੰਦੇ ਸਾਰੇ ਆਪਣੇ Sewadar ਪਹੁੰਚ ਗਏ ਆ, ਕਰੋ ਚੈੱਕ। ਜਰਮਨ ਵੀਰ ਆ, ਨਾਂ ਦੱਸਿਓ ਆਪਾ ਆਪਣਾ। ਤੂੰ ਦੱਸ। ਆ ਵੀਰ ਆ ਕਿਹੜਾ ਵੀਰ ਕਿ ਉਹਨਾਂ ਨੂੰ ਨਹੀਂ ਪਤਾ।
ਆਪਣਾ ਤੇ ਪਤਾ ਹੀ ਆ, ਤੂੰ ਦੱਸ ਦੇ ਫਿਰ।
ਜਰਮਨ ਜੰਮਨ ਨਾ ਵੀਰ ਆਪਣਾ ਰਿਸ਼ਤੇਦਾਰ ਆਇਆ ਵਾ ਪੱਡੇ ਸਾਹਿਬ ਇੱਧਰ ਬ్రో।
ਬੈਲਟ ਨਹੀਂ ਲੱਗਣ ਦੀ।
ਲੈ ਇੱਧਰ ਬੈਲਟਾਂ ਲੱਗਣ ਡੀਆਂ ਸੇਵਾਦਾਰਾਂ ਕੋ, ਸੇਵਾ ਕਾਹਦੀ ਕਰਨੀ ਇਹਨਾਂ ਨੇ।
ਨਹੀਂ, ਉਹ ਮੇਰੀ ਘਰੇ ਰਹਿ ਗਈ, ਅਰਸ਼ ਕੋ ਮੰਗਾਈ ਆ ਕੇ ਦੇ ਗਿਆ ਵਾ।
ਇਹ ਉਹਦੀ ਵੱਡੇ ਆਪਣੇ ਦੀ ਦੇ ਗਿਆ ਜੀ ਨਾ।
ਆਂਦਾ ਕਹਿਣ ਦੀ ਲਾਵਾਂ ਲੈ। ਉਹ ਬੁੱਢਾ ਦਾ ਬੈਠਾ, ਤੂੰ ਸਿੱਖ ਲਾ ਕਿੱਦਾਂ ਲਾਉਣੀ ਆ, ਉਹ ਬੈਠਾ।
ਉਹ ਇੱਧਰ ਮੈਡੀਕਲ ਕੈਂਪ ਵੀ ਲੱਗ ਚੁੱਕਿਆ ਵਾ, ਫ੍ਰੀ ਮੈਡੀਕਲ ਕੈਂਪ ਡਾਕਟਰ ਸਾਹਿਬ ਨੇ ਲਾਇਆ ਆਪਣੇ।
ਮਾਮੇ ਦਾ ਮੁੰਡਾ ਚੋਰ ਹੈ।
ਇੰਟਰਵਿਊ ਲੈ ਗਿਆ।
ਆ ਮੇਰੇ ਮਾਮੇ ਦਾ ਮੁੰਡਾ ਚੋਰ ਹੈ।
ਹੈ ਡਾਕਟਰ ਇੰਟਰਵਿਊ ਜਾਣੇ ਲੈਣਾ ਆਪਾਂ।
ਡਾਕਟਰ ਇੰਟਰਵਿਊ ਲੈ ਗਿਆ।
ਆ ਮੇਰੇ ਮਾਮੇ ਦਾ ਮੁੰਡਾ ਚੋਰ ਹੈ।
ਤੇ ਮਾਮੇ ਦਾ ਮੁੰਡਾ ਚੋਰ ਲੈ।
ਤੇ ਕਹਿੰਦਾ ਮੇਰੇ ਤੋਂ ਨਹੀਂ ਹੈਗੇ।
10 ਰੁਪਏ ਦਿੱਤੇ ਤੈਨੂੰ।
ਆ ਸੋਹਣਾ ਸਰਦਾਰ ਹੈ।
ਇਹ ਪੱਗ ਬਹੁਤ ਸੋਹਣੀ ਬੰਨ੍ਹਦਾ ਵੀਰ।
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ।
ਆ ਇੱਧਰ ਵੇਖ, ਆ ਹਾਲਾ ਇਹ ਕੀ ਓਏ? ਆ ਇੱਧਰ ਕਰੀ ਜਾਂਦਾ ਵਾ। ਕੌਣ? ਕਰ ਲੋ ਕਰ ਲੋ ਸੇਵਾ। ਟੋਕਨ ਟਾਕਨ ਫੜੇ ਕਿ ਨਹੀਂ? ਕਰ ਗੱਲ, ਵੈਰੀ ਗੁੱਡ ਵੈਰੀ ਗੁੱਡ। ਆ ਵੀਰੋ ਕਰ ਸਕਦੇ ਚੈੱਕ ਦੀ ਜੋੜਾ ਘਰ ਆਪਣਾ, ਸਾਰੇ ਸੇਵਾਦਾਰਾਂ ਦੇ ਸਹਿਯੋਗ ਨਾਲ। ਆ ਵੀਰ ਦੂਰੋਂ ਦੂਰੋਂ ਪਹੁੰਚੇ ਵੀਰ ਸੇਵਾ ਕਰਨ ਵਾਸਤੇ। ਆ ਬ్రో ਹੋਣੀ ਵੀ ਆਏ ਆ।
ਬ్రో
Sewadar ਵੱਧ ਚੜ ਕੇ ਪਹੁੰਚ ਰਹੇ ਆ। ਟੋਕਨ ਨਵਾਂ ਡੱਬਾ ਲਾਓ। ਸ਼ਬਦ ਵੀਰ ਹੋਣੀ ਆ ਗਏ ਉਧਰ, ਟੋਕਨ ਦੋ ਬਹੂ, ਸੰਗਤ ਖਲੋਤੀ ਆ।
ਫੀਮ ਵੀ ਪਾਈ ਵਿੱਚ।
ਆ ਗਈ ਆ।
ਫੀਮ ਫੀਮ ਫੀਮ।
ਸੁਣ ਲਾ।
ਓਏ ਗੁਰਦਾਰੇ ਨਹੀਂ ਦਾ ਕਹੀਦਾ ਭਰਾਵਾ।
ਕੀ ਕਹੀ ਜਾਂਦਾ ਭਾਈ? ਨਹੀਂ, ਮਾਨੂੰ ਪੈਸੇ ਦੀ ਨਹੀਂ ਮਿਲਦੀ, ਤੂੰ ਸਾਲਾ ਪਕੌੜੇ ਪਾਈ ਜਾ।
ਖਾ ਲਓ ਪਕੌੜੇ, ਫੜ ਸੇਵਕਾ
ਪੈਸੇ ਦੀ ਲੈ ਲੈਨੇ ਗੱਲ।
ਨਹੀਂ, ਬ੍ਰੈਡ ਵਾਲਾ ਨਹੀਂ।
ਜੰਮੇ, ਫੜ ਪਕੌੜਾ। ਹਾਂ।
ਲੈਣਾ ਕੋਈ ਸਮਾਨ ਹੋਰ ਲੈਣਾ ਵਾ? ਬਸ ਕੇ ਆਵੇ ਲੈ ਦੇ ਲਿਆ। ਚੱਲ ਠੀਕ ਆ, ਆਇਆ ਚੱਲੀਏ, ਆਇਆ ਆ ਜਾ। ਵੇ ਵੇ ਇੱਧਰ ਵੇਖ,
ਖਲੋਇਆ ਨਿਆਣੇ ਨੂੰ ਪਾ ਦੇ, ਨਿਆਣੇ ਨੂੰ ਪਾ ਦੇ, ਫਿਰ ਨਿਆਣੇ ਨੂੰ। ਨਿਆਣਾ ਮਰ ਗਿਆ ਇਧਰ, ਨਿਆਣਾ ਮਰ ਗਿਆ ਥੱਲੇ।
ਪੈ ਗਈ ਟੱਕਰ ਕੇ ਆ, ਪੈ ਗਈ ਆਈਸਕ੍ਰੀਮਾਂ ਨੂੰ।
ਖਲੋਇਆ।
ਵੇ ਗਲਾਸੀਆਂ ਭਰੀਆਂ ਹੀ ਕਰ ਗੱਲ।
ਆਪਣੀ ਮਾਰਨਾ ਆਪਣੇ।
ਆ ਲੈ ਵੇ ਵੇਖ ਹੁੰਜਾ ਫਿਰਦਾ, ਵੇਖ ਵੇਖ
ਹੁਣ ਜਾ।
ਆਈ ਸੱਟ ਕਰ ਗੱਲ। ਹਾਂ
ਸਾਲਿਆ।
ਪਤਾ ਨਹੀਂ। ਲੈ ਇੱਧਰ ਇੱਧਰ ਵੇਖ ਲੋ, ਡੱਬਿਆਂ ਨੂੰ ਹੀ ਮੂੰਹ ਕੁੜੀ ਹੋਵੇ, ਸ਼ਰਮ ਕਰੋ ਕਿਤੇ, ਸ਼ਰਮ ਕਰੋ। ਇੱਧਰ ਵੇਖ, ਸ਼ਰਮ ਕਰੋ। ਇੱਧਰ ਵੇਖ, ਆ ਚੈੱਕ ਕਰੋ ਬੰਦੇ ਨੇ, ਇੱਧਰ ਵੇਖ ਲੋ। ਹੋ ਲੈ ਫ੍ਰੀ ਮੈਡੀਕਲ ਕੈਂਪ ਡਾਕਟਰ ਵੱਲੋਂ ਲਾਇਆ। ਡਾਕਟਰ ਆ ਬੈਠਾ ਤੇ ਕੰਪਿਊਟਰ ਨਹੀਂ ਚੈੱਕ ਕਰਨ ਦੇ, ਇਧਰ ਬਣਾਉਂਦੇ ਟੀਵੀ ਉਹਦੇ ਡਾਕਟਰ ਬੀਪੀ ਚੈੱਕ ਕਰੀ ਜਾਂਦੇ ਸੀ। ਕਿੰਨਾ ਵਾ ਘਟਿਆ ਵਾ?
ਅਰੇ ਦੱਸ ਲੈ ਵਧਿਆ ਹੀ
ਪੂਰਾ ਨਹੀਂ ਹੋਣ ਡਿਆ ਓਏ,
ਵਧਿਆ ਵਾ।
ਘਟਿਆ ਹੀ ਘਟਿਆ ਹੀ।
ਇਹ ਸਾਲਾ ਸਾਰਾ ਡੇਪਿਆ, ਇਹ ਸਾਰਾ ਡੇਪਿਆ ਹੈਗਾ ਵੀ ਆ।
ਉਹ ਸਾਲਿਆ ਇਹਦੇ ਬੜਾ ਡਿੱਗਾ ਓਏ। ਉਹ ਤੇਰਾ ਭਲਾ 68 ਹੋਣ ਡਿਆ ਈ।
ਠੀਕ ਹੈ ਠੀਕ ਹੈ ਠੀਕ ਠੀਕ ਹੈ।
70 70 ਆਉਣ ਡਿਆ ਵਾ ਤੇ 70 ਕੀ ਆ?
ਮੈਂ ਵੀ ਚੈੱਕ ਕਰਾਵਾਂ ਖਲੋ ਜਾ।
ਐ ਤੂੰ ਵੀ ਜਾ ਕਰਾ ਜਾ, ਬੰਦੇ ਸਾਰੇ ਜਣੇ ਕਰਾਉਣ ਡੇ ਚੈੱਕ। ਇਹਦਾ ਵਧਿਆ ਹੀ।
ਮੇਰਾ ਨਹੀਂ ਵਾਦਾ, ਮੇਰਾ ਘਟਦਾ ਹੀ।
ਡਾਕਟਰ ਸਾਹਿਬ ਆਪ ਕਰੋ ਚੈੱਕ। ਲੱਲਾ ਸਾਲਿਆ ਦਵਾਈ ਕਿੱਥੇ ਖਲੋ ਗਿਆ ਆ ਕੇ?
ਨਹੀਂ ਆ।
ਆ ਦੇ ਦੇ ਦਵਾਈ, ਕੋਈ ਗੋਲੀ ਦੇ ਦੇ ਉਦਾਂ ਹੀ, ਬਵਾਸੀਰ ਦੀ ਦੇ ਦਵਾਈ ਨੂੰ।
ਅੱਛਾ।
ਕਿੰਨਾ ਵਾ? ਉਹਦੇ ਡੋਲੇ ਤੇ ਨਹੀਂ ਹੋਣ ਡਿਆ, ਉਹਦੇ ਡੋਲੇ ਤੇ ਨਹੀਂ। ਉਹਦੇ ਉਹਦੇ ਡੋਲੇ ਤੇ ਨਹੀਂ ਆਉਣ ਡਿਆ। ਇਹ ਤੁਹਾਡੇ ਵੱਸ ਦੀ ਗੱਲ ਨਹੀਂ ਆ। ਆ ਵੀ ਹੈਗਾ, ਆ ਹੀ ਹੈਗਾ। ਓਏ ਡਾਕਟਰ ਨੇ ਯੰਤਰ ਦੂਜਾ ਰੱਖਿਆ ਹੋਇਆ। ਇਹ ਤੇ ਹੁਣ ਨਹੀਂ ਚੈੱਕ ਕਰ ਸਕਦਾ ਸੱਜਣ ਭਾ। ਇਹ ਹੈ ਇਹਦੀ ਨਹੀਂ ਪਤਾ।
ਮਾੜੇ ਆਓ ਬਾਹਰ ਨਹੀਂ ਆਉਂਦੇ। ਉਹ ਮਾੜੇ ਹੁੰਦੇ ਆ।
ਹੁਣ ਆ ਜਾਊਗਾ। ਘਟਿਆ ਹੀ ਤੇਰਾ, ਘਟਿਆ ਹੀ। ਟੀਕਾ ਲਾ ਇਹਨੂੰ, ਉਹ ਅੰਦਰ ਲੈ ਜਾ। 100 ਘੱਟ ਵਾ ਨਾ, ਘੱਟ ਵਾ ਦੇ, ਟੀਕਾ ਲਾ ਦੇ।
ਦਾ ਸਾਲਾ ਟੀਕਾ।
ਟੀਕਾ ਹੈ।
ਉਹ ਅਸੀਂ ਰਾਹ ਜਗੋ ਠੀਕ ਆ।
ਇਹ ਬਵਾਸੀਰ ਦੇ ਮਰੀਜ਼ ਵਾ, ਬਵਾਸੀਰ ਦੇ ਮਰੀਜ਼।
ਦਾ ਸਾਲਾ
ਜਾਂ ਅੰਦਰ ਮੌਕਾ ਫੇਂਕ ਕੇ ਲਿਆ, ਅੰਦਰ ਲੈ ਜਾ।
ਭਰਾਵਾ।
ਆਪਰੇਟ ਕਰਨਾ ਪੈਣਾ, ਕੱਟਣਾ ਪੈਣਾ ਉਹਦਾ। ਜਾਓ ਅੰਦਰ ਜਾਓ ਆਪਰੇਟਿੰਗ ਰੂਮ ਚ।
ਜਲੇਬੀਆਂ ਖਾਈਏ।
ਹੈਂ, ਆ ਇੱਧਰ ਦੇਗ ਪੀ ਕੇ ਜਲੇਬੀਆਂ ਖਾਈਏ ਨੇ ਮਰਨਾ ਹੀ।
ਜਲੇਬੀਆਂ।
ਉਹ ਤਾਂ ਅਸੀਂ ਵੀ ਚੁੱਕਣਾ ਐਰਕੀ ਮੇਲੇ ਚ।
ਠੰਡੀ ਉਦਾਂ ਹੈ ਵੀ ਠੰਡੀ ਆ। ਉਹ ਥੋੜਾ ਜਾਂਦੇ ਬਲਰਾਜ, ਜਾਂਦੇ ਗਾੜੀ।
ਉਹ ਜਾਣ ਦੋ ਗਾੜੀ।
2 ਮਿੰਟ ਇੱਥੇ ਲਾ ਲੈਣ ਦੋ। ਉਹਨਾਂ ਨੂੰ ਕਹੋ ਓਏ ਬਲਰਾਜ।
ਸਤਿ ਸ੍ਰੀ ਅਕਾਲ।
ਉਹ ਵੱਡੇ ਨੂੰ ਕਹੋ ਠੰਡੇ ਵਾਲੀ ਟਰਾਲੀ ਕਢਾ ਦਿਓ, ਭਾਵੇਂ ਉੱਥੇ ਲਾ ਦਿੰਦੇ ਸਾਈਡ। ਖਾਲੀ ਆ।
ਆਹੋ ਖਾਲੀ ਆ।
ਓਏ ਠੰਡੇ ਵਾਲੀ ਟਰਾਲੀ ਖਾਲੀ, ਉਹਦੇ ਅੱਗੇ ਲਾਇਓ। ਆ ਇੱਥੇ ਇੱਧਰ ਨੂੰ ਖਿੱਚ ਯਾਰ।
ਉਹਦੇ ਆ
ਹੋਰ ਰੋਡ ਮਾੜੀ।
ਸਟਾਰਬਕਸ, ਸਸਤਾ ਸਟਾਰਬਕਸ ਪੀ ਲਾ ਓਏ।
ਲੀਕ ਹੋ ਗਿਆ। ਓਏ ਘੁੱਟ ਮਾਰੇ।
ਸਸਤਾ ਸਟਾਰਬਕਸ।
ਉਹਨੂੰ ਰੰਗ ਕੀਤਾ ਯਾਰ, ਸਮਝੋ ਖੱਟਾ ਰੰਗ।
ਸਟਾਰਬਕਸ ਦੀ ਫਸਟ ਕਾਪੀ। ਇਹ ਗਲਾਸ ਬਦਲਦੇ ਹੁਣ ਸਟਾਰਬਕਸ ਵਾਲਿਆਂ ਨੇ ਨਾ।
ਨਵੇਂ ਲਿਆਂਦੇ ਆ।
ਨਵੇਂ ਗਲਾਸ ਲਿਆਂਦੇ ਆ।
ਇਹ ਆ ਪਟਾਰ
ਉਹ ਪੀ ਲਾ, ਉਹ ਰੁੜੀ ਜਾਂਦਾ ਈ ਉਹ।
ਬੰਦ ਕਰ ਕੈਮਰਾ।
ਉਹ ਰੇੜ ਦੇ
ਯਾਰ ਮੇਰਾ ਨਾਮ ਬੁਲਾ ਲਈ ਮੇਰਾ ਵੀਰ। ਨਹੀਂ ਲਾਉਣਾ।
ਘੁੰਮਿਆ।
ਓਏ, ਇੱਕ ਘੁੱਟ ਦੇ ਭਰ, ਇੱਕ ਘੁੱਟ, ਇੱਕ ਘੁੱਟ। Very good.
ਆ ਲੈ।
ਆਏ ਆਏ ਓਏ, ਵਾਓ।
ਹੋ ਗਿਆ ਮੰਨੂ, ਵਾਓ।
ਆਏ ਓਏ।
ਆ ਉਹ ਵਲੌਗ ਹੀ ਲੈਣ ਡਿਆ ਵਾ।
ਆ ਵੇਖੀ ਮੰਮਾ, ਤੇਰੀ ਚੜ੍ਹਾਈ ਕਰਾਣੀ ਆ ਪਿੰਡ 'ਚ। ਉਹ
ਇੰਸਟਾ ਆਈਡੀ ਦੱਸ, ਇੰਸਟਾ ਆਈਡੀ।
ਸਾਡੇ ਵਲੌਗ 'ਚ ਆ ਗਿਆ ਤੂੰ।
ਇੰਸਟਾ ਦੀ ਆਈਡੀ ਦੱਸ।
ਵੈਰੀ ਗੁੱਡ। ਆਏ ਵਾਏ ਆ ਵਾਓ।
ਉਧਰ ਉਹ ਵੀ ਸੈੱਟ ਹੋਇਆ ਗਾੜੀ, ਉਧਰ ਉਧਰ।
ਤੁਹਾਡੀ ਭੈਣ ਉਧਰ ਆ। ਇੱਧਰ ਇੱਧਰ ਪੀ ਓਏ, ਲੱਸੀ ਪੀ। ਇੱਧਰ ਲੱਸੀ ਪੀ। ਕਾਕੂ ਨੂੰ ਸਿਪ ਲਵਾਈ ਜਾਂਦਾ ਸੀ, ਕਹਿੰਦਾ ਪੀ ਲਾ ਸਿਪ ਸਿਪ।
ਓਏ ਨਿਆਣੇ ਨੂੰ ਨਾ ਕੋ ਯਾਰ।